ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ!
ਹੌਲੀ ਹੌਲੀ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਮੰਮੀ ਰੰਡੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ।
ਮੰਮੀ ਰੰਡੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ।
ਮੰਮੀ ਰੰਡੀ ਕਰ ਗਿਆ।
ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ 'ਚ ਮੰਡਲ ਸਤਰ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਜਿਹਦੇ ਤਹਿਤ ਅਸੀਂ ਜੋ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਨਾ ਤਾਂ ਇਹਨਾਂ ਨੇ ਕੋਈ ਵਾਅਦਾ ਪੂਰਾ ਕੀਤਾ ਤੇ ਨਾ ਹੀ ਕਿਸੇ ਨੂੰ ਇਨਸਾਫ ਦਿੱਤਾ। ਅੱਜ ਉਸ ਦੇ ਰੋਸ ਵਜੋਂ ਭਾਰਤੀ ਜਨਤਾ ਪਾਰਟੀ ਰੋਸ ਪ੍ਰਦਰਸ਼ਨ ਕਰ ਰਹੀ ਹੈ। ਪਹਿਲਾ ਵਾਅਦਾ ਇਹਨਾਂ ਨੇ ਸਾਡੀਆਂ ਭੈਣਾਂ ਨਾਲ ਕੀਤਾ ਸੀ ਕਿ ਅਸੀਂ 1-1 ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ। ਦੂਜਾ ਸਾਡੇ ਨੌਜਵਾਨਾਂ ਨਾਲ ਕੀਤਾ ਸੀ ਕਿ ਅਸੀਂ ਰੁਜ਼ਗਾਰ ਦੇਵਾਂਗੇ, ਨੌਕਰੀਆਂ ਦੇਵਾਂਗੇ, ਨਸ਼ਾ ਮੁਕਤ ਪੰਜਾਬ ਕਰਾਂਗੇ। ਹਾਲਾਤ ਪੰਜਾਬ ਦੇ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ। ਤੁਸੀਂ ਦੇਖੋ, ਪਿਛਲੇ ਦਿਨੀਂ ਅੰਮ੍ਰਿਤਸਰ ਦੇ ਵਿੱਚ ਗ੍ਰਨੇਡ ਅਟੈਕ ਦੋ ਤਿੰਨ ਹੋਏ, ਫਿਰ ਅੱਜ ਜਲੰਧਰ ਦੇ ਵਿੱਚ ਹੋਇਆ। ਇਸੇ ਤਰ੍ਹਾਂ ਹਰ ਰੋਜ਼ ਕਿਤੇ ਨਾ ਕਿਤੇ ਕੋਈ ਕਤਲ ਹੋ ਰਿਹਾ, ਗੋਲੀਆਂ ਚੱਲ ਰਹੀਆਂ। ਪਿਛਲੇ ਦਿਨੀਂ ਸ਼ਿਵ ਸੈਨਾ ਆਗੂ ਦਾ ਵੀ ਕਤਲ ਕੀਤਾ ਗਿਆ। ਕਾਨੂੰਨ ਵਿਵਸਥਾ ਪੰਜਾਬ ਦੀ ਬਿਲਕੁਲ ਫੇਲ ਹੋ ਚੁੱਕੀ ਆ ਤੇ ਜਿਹੜੇ ਵਾਅਦੇ ਕਰਕੇ ਆਮ ਆਦਮੀ ਪਾਰਟੀ ਆਈ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰੀ ਆ। ਉਸ ਦੇ ਰੋਸ ਵਜੋਂ ਅੱਜ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਉਤਰ ਕੇ ਮੰਡਲ ਸਤਰ ਤੇ ਆਪਦੇ ਅਹੁਦੇਦਾਰਾਂ ਨਾਲ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੀ ਹੈ।
ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਅਸੀਂ ਜੋ ਰੁਜ਼ਗਾਰ ਦਿੱਤਾ ਹੈਗਾ, ਨਸ਼ਾ ਖਤਮ ਕਰ ਰਹੇ ਹਾਂ, ਹਰ ਇੱਕ ਚੀਜ਼ ਦਾ ਦਾਅਵਾ ਕਰ ਰਹੀ ਹੈ, ਪਰ ਤੁਸੀਂ ਵਿਰੋਧ ਕਰ ਰਹੇ ਹੋ ਇਸ ਚੀਜ਼ ਦਾ।
ਸਰਕਾਰ ਦਾ ਰੁਜ਼ਗਾਰ, ਸਰਕਾਰ ਦਾ ਕੰਮ ਇਕੱਲੇ ਬੋਰਡਾਂ ਤੇ ਬੋਲਦਾ। ਹਰ ਗਲੀ ਹਰ ਮਾਹੌਲ ਤੇ, ਜਿਵੇਂ ਮੂਸੇ ਵਾਲੇ ਦਾ ਗਾਣਾ ਆਇਆ ਸੀ, ਹਰ ਗਲੀ ਹਰ ਮੋੜ ਤੇ ਕੌਣ? ਮਾਨ। ਮਾਨ ਦਾ ਕੀ ਹੈ? ਬੋਰਡ। ਬੋਰਡ ਦੇ ਉੱਤੇ ਕੀ ਹੈ? ਵਿਕਾਸ। ਤੇ ਆ ਜ਼ਮੀਨੀ ਲੈਵਲ ਤੇ ਵਿਕਾਸ, ਤੁਸੀਂ ਚੌਂਕ 'ਚ ਖੜੇ ਇੱਥੇ ਹੀ ਵੇਖ ਲਓ, ਕਿੰਨੇ ਪੱਥਰ ਰੋੜੇ ਹੋਏ ਪਏ, ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ। ਸ਼ਹਿਰ ਦਾ ਮੇਨ ਚੌਂਕ ਹੈ ਜੀ ਇਹ। ਇਹ ਚੌਂਕ ਦਾ ਇਹ ਹਾਲ ਆ, ਇੱਥੋਂ ਤੁਹਾਨੂੰ ਤਸਵੀਰ ਪੂਰੇ ਪੰਜਾਬ ਦੀ ਸਾਫ਼ ਆ। ਸੜਕਾਂ ਟੁੱਟੀਆਂ ਦੇ ਵਿੱਚ ਟੋਏ, ਮਾਨਾ ਲੋਕੀ ਡਿੱਗਦੇ ਹੋਏ ਹੋਏ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾਅਵੇ ਪੂਰੇ ਕਰ ਸਕੇਗੀ ਆਪਦੀ? ਕਿੰਨੀ 2 ਸਾਲ ਦਾ ਸਮਾਂ ਪਿਆ ਜਦੋਂ?
ਦਾਅਵੇ ਜਿਨ੍ਹਾਂ ਨੇ 3 ਸਾਲਾਂ 'ਚ ਨਹੀਂ ਕੀਤਾ ਜੀ, 2 ਸਾਲਾਂ 'ਚ ਕੀ ਕਰ ਲੈਣਗੇ?
ਹਾਥੀ ਦੇ ਦੰਦ ਖਾਣ ਵਾਲੇ ਹੋਰ ਆ, ਵਿਖਾਉਣ ਵਾਲੇ ਹੋਰ ਆ। ਇਹ ਸਿਰਫ ਬੋਰਡਾਂ ਦੇ ਉੱਤੇ ਵਿਕਾਸ ਵਿਖਾਇਆ ਜਾ ਰਿਹਾ ਭੋਲੀ ਭਾਲੀ ਜਨਤਾ ਨੂੰ। ਪਹਿਲੋਂ ਦਿੱਲੀ ਦੇ ਵਿੱਚ 10 ਸਾਲ ਇਹਨਾਂ ਨੇ ਮੂਰਖ ਬਣਾਇਆ, ਹੁਣ ਇਹ 3 ਸਾਲ ਪੰਜਾਬ ਦੇ ਵਿੱਚ ਲੱਗੇ ਹੋਏ ਸੀ। ਹੁਣ ਲੋਕ ਇਹਨਾਂ ਤੋਂ ਸਵਾਲ ਕਰਦੇ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਝੂਠ ਫੈਲਾ ਕੇ, ਝੂਠ ਦੀ ਰਾਜਨੀਤੀ ਕਰਕੇ ਜਿਹੜੀਆਂ ਵੋਟਾਂ ਲਈਆਂ ਸੀ, ਲੋਕਾਂ ਨੇ ਦਿੱਲੀ 'ਚ ਇਹਨਾਂ ਨੂੰ ਚੱਲਦਾ ਕੀਤਾ, ਝਾੜੂ ਤੀਲਾ ਤੀਲਾ ਕੀਤਾ। ਹੁਣ ਪੰਜਾਬ ਦੀ ਵਾਰੀ ਹੈ।
3 ਸਾਲ ਦਾ ਸਮਾਂ ਸਮਾਪਤ ਹੋ ਚੁੱਕਿਆ, ਉਹ ਲਗਾਤਾਰ ਆਪਣੇ ਕੀਤੇ ਹੋਏ ਕੰਮਾਂ ਨੂੰ ਦਰਸਾ ਰਹੇ ਨੇ, ਜੋ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀ, ਵਾਅਦੇ ਪੂਰੇ ਕੀਤੇ ਵੀ ਗਏ।
ਦੇਖੋ, ਮੈਂ ਤਾਂ ਇੱਕ ਗੱਲ ਜਾਣਦਾ, ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ ਸਰਕਾਰ ਬਣੀ, ਉੱਥੋਂ ਆਤਿਸ਼ੀ ਜੀ ਨੇ ਪਹਿਲੇ ਦਿਨ ਹੀ ਬੈਨਰ ਚੱਕ ਲਏ ਵੀ 2500 ਰੁਪਇਆ ਪਾਓ। ਕੀ ਪੰਜਾਬ ਉਹਨਾਂ ਨੂੰ ਦਿਖਦਾ ਨਹੀਂ ਸੀਗਾ? ਅੱਜ 3 ਸਾਲ ਹੋ ਗਏ, ਇੱਥੇ ਨਾ ਉਹਨਾਂ ਨੇ ਬੈਨਰ ਚੱਕੇ ਭਗਵੰਤ ਮਾਨ ਦੇ ਅਗੇਂਸਟ ਵੀ ਭਾਈ ਤੂੰ ਗਲਤ ਕਰ ਰਿਹਾ। ਇੱਥੋਂ ਪਤਾ ਲੱਗਦਾ ਹੈ ਕਹਿਣੀ ਔਰ ਕਰਨੀ ਦੇ ਵਿੱਚ ਫਰਕ। ਉਹ ਸਿਰਫ ਕਹਿੰਦੇ ਆ, ਬੀਜੇਪੀ ਵਾਲੇ ਕਰਕੇ ਦਿਖਾਉਂਦੇ ਆ। ਭਾਰਤੀ ਜਨਤਾ ਪਾਰਟੀ ਨੇ ਇੱਕ ਰੋਲ ਮਾਡਲ ਪੇਸ਼ ਕਰਤਾ ਹੈ ਕਿ ਜਿਹੜੇ ਅਸੀਂ ਵਾਅਦੇ ਕਰਦੇ ਆ, ਉਹ ਮੋਦੀ ਜੀ ਦੀ ਗਰੰਟੀ ਹੁੰਦੀ ਹੈ ਔਰ ਮੋਦੀ ਜੀ ਦੀ ਗਰੰਟੀ ਹਮੇਸ਼ਾ ਪੂਰੀ ਹੁੰਦੀ ਹੈ।
ਕਿ 27 ਦੇ ਵਿੱਚ ਲੋਕ ਆਪ ਬੀਜੇਪੀ ਨੂੰ ਫਤਵਾ ਦੇਣਗੇ?
ਪੂਰਨ ਬਹੁਮਤ ਮਿਲੂ, ਪੂਰਨ ਬਹੁਮਤ। ਤੁਸੀਂ ਅੱਜ ਇਹ ਗੱਲ ਨੋਟ ਕਰ ਲਓ, ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਅੱਜ ਇਹ ਤੁਸੀਂ ਗੱਲ ਨੋਟ ਕਰ ਲਓ, ਪੂਰਨ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਊਗੀ, ਕਿਉਂਕਿ ਇਸ ਵੇਲੇ ਸਾਰੇ ਪੰਜਾਬ ਦੇ ਜੋ ਹਾਲਾਤ ਹੈ ਇੰਨੇ ਮਾੜੇ ਹੋ ਚੁੱਕੇ ਹੈ, ਕਾਨੂੰਨ ਵਿਵਸਥਾ ਐਨ ਪੂਰੀ ਖਤਮ, ਨਸ਼ਾ ਪੂਰੇ ਜੋਰਾਂ ਸ਼ੋਰਾਂ ਤੇ ਵਿਕ ਰਿਹਾ। ਇਹਨਾਂ ਨੇ ਕੀਤਾ ਹੀ ਕੁਛ ਨਹੀਂ। ਅੱਜ ਇਹ ਜੇ ਕਹਿੰਦੇ ਆ ਨਸ਼ੇ ਦੇ ਅਸੀਂ ਖਿਲਾਫ ਚੱਲ ਪਏ ਆ, ਤਾਂ ਕੀ ਇਹ ਵੱਡੇ ਵੱਡੇ ਜਿਹੜੇ ਇਹਨਾਂ ਦੇ ਲੀਡਰ ਹੈ, ਨਸ਼ਾ ਵੇਚ ਰਹੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨਗੇ? ਉਹਨਾਂ ਨੂੰ ਹੱਥ ਪਾਉਣਗੇ? ਕਿਸੇ ਨੂੰ ਨਹੀਂ ਹੱਥ ਪਾਉਂਦੇ।
ਨਹੀਂ, ਹੁਣ ਜਿਵੇਂ ਉਹ ਲਗਾਤਾਰ ਉਹਨਾਂ ਵੱਲੋਂ ਘਰ ਢਾਏ ਜਾ ਰਹੇ ਨੇ, ਜੋ ਕਾਰਵਾਈ ਕੀਤੀ ਜਾ ਰਹੀਆਂ ਨੇ, ਪਰ ਉਹ ਨਸ਼ੇ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪੰਜਾਬ 'ਚ ਨਸ਼ਾ ਖਤਮ ਦੀ।
3 ਸਾਲਾਂ ਬਾਅਦ ਹਨਾ, ਪਹਿਲਾਂ ਕਹਿੰਦੇ ਸੀਗੇ ਚੁਟਕੀਆਂ ਮਾਰ ਕੇ ਅਸੀਂ ਤਾਂ ਨਸ਼ੇ ਖਤਮ ਕਰ ਦਾਂਗੇ, ਸਭ ਕੁਝ ਕਰ ਦਾਂਗੇ। ਕਿਉਂ ਨਹੀਂ ਹੋਇਆ ਸੀਗਾ? ਅੱਜ ਵੀ ਇਹ ਸਿਰਫ ਇੱਕ ਮਹੀਨੇ ਦੀ ਮੁਹਿੰਮ ਹੈ, ਉਸ ਤੋਂ ਬਾਅਦ ਤੁਸੀਂ ਦੇਖ ਲਿਓ ਇਹਨਾਂ ਦੇ ਬੰਦੇ ਫਿਰ ਤੁਹਾਨੂੰ ਗਲੀਆਂ ਦੇ ਨੁੱਕਰਾਂ ਤੇ ਨਸ਼ੇ ਵੇਚਦੇ ਹੋਏ ਵੇਖਣਗੇ।
ਉਹ ਵੀ ਜਿਹੜੀ ਇਹ ਪੰਜਾਬ ਸਰਕਾਰ ਕਾਰਵਾਈ ਕਰ ਰਹੀ ਹੈ, ਮਾਨਯੋਗ ਅਮਿਤ ਸ਼ਾਹ ਜੀ ਨੇ ਜਦੋਂ ਸਖਤ ਨਿਰਦੇਸ਼ ਦਿੱਤੇ ਗ੍ਰਹਿ ਮੰਤਰਾਲੇ ਵੱਲੋਂ, ਹਾਈ ਕੋਰਟ ਵੱਲੋਂ ਇਹਨਾਂ ਨੂੰ ਫਟਕਾਰ ਪੈ ਚੁੱਕੀ ਹੈ, ਤਾਂ ਇਹ ਕਰ ਰਹੇ ਆ। ਨਹੀਂ ਤਾਂ ਇਹਨਾਂ ਨੇ 3 ਸਾਲਾਂ ਦੇ ਵਿੱਚ ਕੀ ਕੀਤਾ? ਲਾਰੇ ਹੀ ਲਾਏ ਆ। ਇਹ ਲਾਰਿਆਂ ਦੀ ਸਰਕਾਰ ਆ, ਆਮ ਸਰਕਾਰ ਲਾਰਿਆਂ ਦੀ ਸਰਕਾਰ।